ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, Mausam Punjab ਦਾ ਵੈਦਰ ਚੈਨਲ ਵਿੱਚ ਤੁਹਾਡਾ ਸਵਾਗਤ ਹੈ ਦੋਸਤੋ। ਉਮੀਦ ਕਰਦੇ ਹਾਂ ਤੁਸੀਂ ਸਾਰੇ ਬਹੁਤ ਵਧੀਆ ਹੋਵੋਗੇ। ਲੈ ਕੇ ਹਾਜ਼ਰ ਹਾਂ ਮੌਸਮ ਸੰਬੰਧੀ ਇੱਕ ਹੋਰ ਨਵੀਂ ਵੀਡੀਓ, ਜਿਹਦੇ ਵਿੱਚ ਆਪਾਂ ਗੱਲ ਕਰਾਂਗੇ ਆਉਣ ਵਾਲੇ 24 ਘੰਟੇ ਦੇ ਪੰਜਾਬ ਦੇ ਮੌਸਮ ਦੀ ਤੇ ਅਗਲੇ 5 ਦਿਨ ਪੰਜਾਬ ਤੇ ਪੰਜਾਬ ਦੇ ਨਾਲ ਲੱਗਦੇ ਇਲਾਕਿਆਂ ਦੇ ਵਿੱਚ ਮੌਸਮ ਆ ਜਿਹੜਾ ਉਹ ਕਿਸ ਤਰ੍ਹਾਂ ਦਾ ਰਹੂਗਾ। ਜਿਸ ਤਰ੍ਹਾਂ ਕਿ ਪਿਛਲੇ 24 ਘੰਟੇ ਦੇ ਵਿੱਚ ਤੁਸੀਂ ਦੇਖਿਆ ਵੀ 24 ਘੰਟੇ ਦੇ ਵਿੱਚ ਜਿਹੜਾ ਮੀਂਹ ਆ ਉਹ ਘਟ ਚੁੱਕਿਆ ਪੰਜਾਬ ਦੇ ਵਿੱਚ। ਕੱਲ੍ਹ ਮੀਂਹ ਬਹੁਤ ਪਿਆ ਕਈ ਇਲਾਕਿਆਂ ਦੇ ਵਿੱਚ, ਲੇਕਿਨ ਅੱਜ ਸਵੇਰ ਤੋਂ ਹੀ ਬਹੁਤ ਸਾਰੇ ਇਲਾਕਿਆਂ ਦੇ ਵਿੱਚ ਜਿਹੜੀ ਉਹ ਧੁੱਪ ਚੜ੍ਹੀ ਹੋਈ ਆ। ਪੂਰੇ ਪੰਜਾਬ 'ਚ ਓਵਰਆਲ ਕਿਤੇ ਮੀਂਹ ਆ ਜਿਹੜਾ ਉਹਦੀ ਖਬਰ ਨਹੀਂ ਹੈ। ਲਗਭਗ ਪਹਾੜੀ ਇਲਾਕਿਆਂ ਦੇ ਵਿੱਚ ਵੀ ਘੱਟ ਮੀਂਹ ਦੀਆਂ ਖਬਰਾਂ ਜਿਹੜੀਆਂ ਉਹ ਮਿਲ ਰਹੀਆਂ ਨੇ। ਜੇਕਰ ਹੁਣ ਆਪਾਂ ਗੱਲ ਕਰੀਏ ਹਵਾਵਾਂ ਦੀ ਦਿਸ਼ਾ ਦੀ, ਤਾਂ ਇਸ ਵਕਤ ਪੰਜਾਬ ਦੇ ਵਿੱਚ ਹਾਲੇ ਤੱਕ ਜਿਹੜੀ ਪੂਰਬ ਦੀ ਹਵਾ ਚੱਲ ਰਹੀ ਆ ਤੇ ਲੋ ਪ੍ਰੈਸ਼ਰ ਏਰੀਆ ਜਿਹੜਾ ਉਹ ਮੱਧ ਪ੍ਰਦੇਸ਼ ਤੇ ਰਾਜਸਥਾਨ ਦੇ ਪੂਰਬੀ ਭਾਗਾਂ ਤੇ ਬਣਿਆ ਹੋਇਆ ਤੇ ਇੱਕ ਨਵਾਂ ਲੋ ਪ੍ਰੈਸ਼ਰ ਏਰੀਆ ਜਿਹੜਾ ਉਹ ਬੰਗਾਲ ਦੀ ਖਾੜੀ ਦੇ ਵਿੱਚ 4 ਤਰੀਕ ਨੂੰ ਬਣ ਜਾਣਾ, ਜੋ ਕਿ ਇਸ ਵਕਤ ਚੱਕਰਵਾਤ ਦੇ ਰੂਪ ਦੇ ਵਿੱਚ ਉੱਥੇ ਹੈ। ਤੇ ਮੀਂਹ ਪੰਜਾਬ ਦੇ ਵਿੱਚੋਂ ਘਟਣ ਦਾ ਕਾਰਨ ਕੀ ਆ ਵੀ ਜਦੋਂ ਵੀ ਮੌਨਸੂਨ ਜਿਹੜੀ ਆਉਂਦੀ ਆ ਪੂਰੇ ਦੇਸ਼ ਦੇ ਵਿੱਚ, ਤਾਂ ਬੰਗਾਲ ਦੀ ਖਾੜੀ ਵੱਲੋਂ ਇੱਕ ਐਕਸਿਸ ਆਫ ਮੌਨਸੂਨ ਆ ਜਿਹੜੀ ਉਹ ਰੇਖਾ ਬਣਦੀ ਆ, ਜਿਹਦੇ ਕਰਕੇ ਜਿਹੜੀ ਇਹ ਵਰਖਾ ਪੂਰੇ ਦੇਸ਼ ਦੇ ਵਿੱਚ ਹੁੰਦੀ ਆ। ਜਦੋਂ ਉਹ ਉੱਤਰ ਵੱਲ ਹੁੰਦੀ ਆ ਤਾਂ ਆਪਣੇ ਉੱਤਰ ਭਾਰਤ ਦੇ ਵਿੱਚ ਤੇ ਪੂਰਬੀ ਭਾਰਤ ਦੇ ਵਿੱਚ ਅਤੇ ਗੰਗਾ ਦੇ ਮੈਦਾਨੀ ਇਲਾਕਿਆਂ 'ਚ ਵਰਖਾ ਹੁੰਦੀ ਆ, ਤੇ ਜਦੋਂ ਉਹ ਖਿਸਕ ਕੇ ਨੀਚੇ ਨੂੰ ਆ ਜਾਂਦੀ ਆ ਤਾਂ ਮੱਧ ਭਾਰਤ ਅਤੇ ਪੱਛਮੀ ਭਾਰਤ ਦੇ ਵਿੱਚ ਜਿਹੜੀ ਆ ਵਰਖਾ ਜਿਸ ਤਰ੍ਹਾਂ ਗੁਜਰਾਤ, ਰਾਜਸਥਾਨ ਦੇ ਭਾਗਾਂ 'ਤੇ ਹੁੰਦੀ ਆ, ਜੋ ਕਿ ਹੁਣ ਖਿਸਕ ਕੇ ਰਾਜਸਥਾਨ ਵੱਲ ਨੂੰ ਜਾ ਚੁੱਕੀ ਆ, ਜਿਹਦੇ ਕਰਕੇ ਵਰਖਾ ਪੰਜਾਬ 'ਚ ਘੱਟ ਗਈ ਆ। ਲੇਕਿਨ ਫਿਰ ਵੀ ਨਮੀ ਆ ਜਿਹੜੀ ਉਹ ਪੰਜਾਬ 'ਤੇ ਇਕੱਠੀ ਹੋ ਰਹੀ ਆ, ਜਿਹਦੇ ਕਰਕੇ ਜਿਹੜੀ ਇੱਥੇ ਵਰਖਾ ਦੇ ਚਾਂਸ ਆ ਉਹ ਹਲਕੇ ਤੋਂ ਦਰਮਿਆਨੀ ਕੁਝ ਦਰਜ ਇਲਾਕਿਆਂ ਦੇ ਵਿੱਚ ਦਰਜ ਕੀਤੀ ਜਾ ਸਕਦੀ ਆ। ਜੇਕਰ ਆਪਾਂ ਗੱਲ ਕਰੀਏ ਆਉਣ ਵਾਲੇ 24 ਘੰਟੇ ਦੇ ਪੰਜਾਬ ਦੇ ਮੌਸਮ ਦੀ, ਤਾਂ ਆਉਣ ਵਾਲੇ 24 ਘੰਟੇ ਦੇ ਵਿੱਚ ਪੰਜਾਬ ਦੇ ਜਿਹੜੇ ਉੱਤਰ ਪੱਛਮੀ ਇਲਾਕੇ ਆ ਤੇ ਉੱਤਰ ਪੂਰਬੀ ਇਲਾਕੇ ਆ, ਇਹਨਾਂ ਭਾਗਾਂ ਦੇ ਵਿੱਚ ਗਰਜ ਚਮਕ ਦੇ ਨਾਲ ਹਲਕੀ ਤੋਂ ਦਰਮਿਆਨੀ ਵਰਖਾ ਹੋ ਸਕਦੀ ਆ, ਜਿਵੇਂ ਅੰਮ੍ਰਿਤਸਰ, ਤਰਨਤਾਰਨ, ਗੁਰਦਾਸਪੁਰ, ਪਠਾਨਕੋਟ, ਜਲੰਧਰ, ਹੁਸ਼ਿਆਰਪੁਰ, ਨਵਾਂਸ਼ਹਿਰ, ਰੋਪੜ, ਕਪੂਰਥਲਾ ਤੇ ਇਸੇ ਤਰ੍ਹਾਂ ਨਾਲ ਲੱਗਦੇ ਅਨੰਦਪੁਰ ਸਾਹਿਬ ਦੇ ਇਲਾਕੇ, ਮੋਹਾਲੀ, ਚੰਡੀਗੜ੍ਹ, ਖਰੜ, ਲੁਧਿਆਣੇ ਤੱਕ ਤੇ ਮੋਗੇ ਤੱਕ ਇਹ ਜਿਹੜੀ ਵਰਖਾ ਹੋ ਸਕਦੀ ਆ। ਇਹਦੇ ਵਿੱਚ ਗਰਜ ਚਮਕ ਦੇ ਨਾਲ ਹਲਕੇ ਤੋਂ ਦਰਮਿਆਨੀ ਵਰਖਾ ਹੋਣ ਦੀ ਸੰਭਾਵਨਾ, ਲੇਕਿਨ ਓਵਰਆਲ ਪੂਰੇ ਪੰਜਾਬ ਦੇ ਵਿੱਚ ਬਾਕੀ ਭਾਗਾਂ 'ਚ ਮੌਸਮ ਆ ਜਿਹੜਾ ਉਹ ਖੁਸ਼ਕ ਰਹਿ ਸਕਦਾ ਤੇ ਕੁਝ ਥਾਵਾਂ ਤੇ ਹਲਕੀ ਫੁਲਕੀ ਗਤੀਵਿਧੀ ਆ ਜਿਹੜੀ ਹੋ ਸਕਦੀ ਆ। ਜ਼ਿਆਦਾਤਰ ਮੌਸਮ ਆ ਜਿਹੜਾ ਉਹ ਕੱਲ੍ਹ ਮਿਤੀ 3 ਤਰੀਕ ਨੂੰ ਅਤੇ 4 ਤਰੀਕ ਨੂੰ ਖੁਸ਼ਕ ਰਹਿਣ ਦੀ ਸੰਭਾਵਨਾ, ਗਰਜ ਚਮਕ ਦੇ ਨਾਲ ਹਲਕੀ ਤੋਂ ਦਰਮਿਆਨੀਆਂ ਕਾਰਵਾਈਆਂ ਜਿਹੜੀਆਂ ਉਹ ਕੁਝ ਇਲਾਕਿਆਂ ਦੇ ਵਿੱਚ ਹੋ ਸਕਦੀਆਂ। ਉਸ ਤੋਂ ਬਾਅਦ 5 ਤੋਂ ਲੈ ਕੇ ਲਗਾਤਾਰ 9 ਤਰੀਕ ਤੱਕ, 10 ਤਰੀਕ ਤੱਕ ਪੰਜਾਬ ਦੇ ਵਿੱਚ ਭਾਰੀ ਵਰਖਾ ਦਾ ਇੱਕ ਦੌਰ ਆ ਜਿਹੜਾ ਉਹ ਹੋਰ ਆਊਗਾ। ਜ਼ਬਰਦਸਤ ਤਰੀਕੇ ਨਾਲ ਮੌਨਸੂਨ ਆ ਜਿਹੜੀ ਉਹ ਪੰਜਾਬ ਦੇ ਵਿੱਚ ਦੁਬਾਰਾ ਫੇਰ ਆਊ, ਐਕਸਿਸ ਆਫ ਮੌਨਸੂਨ ਆ ਜਿਹੜੀ ਉੱਪਰ ਆ ਜਾਊਗੀ। ਹੁਣ ਆਪਾਂ ਗੱਲ ਕਰਦੇ ਹਾਂ ਆਉਣ ਵਾਲੇ 5 ਦਿਨ ਦੇ ਪੰਜਾਬ ਦੇ ਮੌਸਮ ਦੀ।
ਜੇਕਰ ਆਪਾਂ ਗੱਲ ਕਰੀਏ ਆਉਣ ਵਾਲੇ 5 ਦਿਨ ਦੇ ਪੰਜਾਬ ਦੇ ਮੌਸਮ ਦੀ, ਤਾਂ ਸਭ ਤੋਂ ਪਹਿਲਾਂ ਆਉਣ ਵਾਲੇ 24 ਘੰਟਿਆਂ ਤੋਂ ਹੀ ਦੇਖ ਸਕਦੇ ਹੋ, ਜਿਸ ਤਰ੍ਹਾਂ ਆਪਾਂ ਦੱਸਿਆ ਵੀ ਉੱਤਰ ਪੱਛਮੀ, ਉੱਤਰ ਪੂਰਬੀ ਇਲਾਕਿਆਂ ਦੇ ਵਿੱਚ, ਕੁਝ ਇਲਾਕਿਆਂ ਦੇ ਵਿੱਚ ਪੰਜਾਬ ਦੇ ਵਿੱਚ ਕੱਲ੍ਹ ਨੂੰ ਗਰਜ ਚਮਕ ਦੇ ਨਾਲ ਛਿੱਟੇ ਛਰਾਟੇ ਆ ਜਿਹੜੇ ਉਹ ਪੈ ਸਕਦੇ ਆ ਜਾਂ ਹਲਕੀ ਤੋਂ ਦਰਮਿਆਨੀ ਵਰਖਾ ਹੋ ਸਕਦੀ ਆ। ਜੰਮੂ ਦੇ ਕੁਝ ਭਾਗ ਆ, ਹਿਮਾਚਲ ਦੇ, ਉੱਤਰਾਖੰਡ ਦੇ ਭਾਗਾਂ ਦੇ ਵਿੱਚ ਗਰਜ ਚਮਕ ਨਾਲ ਛਿੱਟਾਂ ਪੈ ਸਕਦੀਆਂ। ਇਸੇ ਤਰ੍ਹਾਂ ਹਰਿਆਣੇ ਦੇ ਜਿਹੜੇ ਉੱਤਰ ਪੂਰਬੀ ਇਲਾਕੇ ਆ, ਉਹਨਾਂ 'ਚ ਵਰਖਾ ਹੋਣ ਦੀ ਸੰਭਾਵਨਾ। ਜ਼ਿਆਦਾ ਵਰਖਾ ਜਿਹੜੀ ਉਹ ਰਾਜਸਥਾਨ ਦੇ ਉੱਤਰ ਪੂਰਬੀ ਅਤੇ ਦੱਖਣੀ ਭਾਗਾਂ ਦੇ ਵਿੱਚ ਤੇ ਰਾਜਸਥਾਨ ਦੇ ਭਾਗਾਂ ਦੇ ਵਿੱਚ ਤੇ ਮੱਧ ਭਾਰਤ ਦੇ ਵਿੱਚ ਹੋਣ ਦੀ ਸੰਭਾਵਨਾ। ਗੱਲ ਆਪਾਂ ਕਰ ਲੈਂਦੇ ਹਾਂ 4 ਤਰੀਕ ਦੀ। 4 ਤਰੀਕ ਨੂੰ ਤੁਸੀਂ ਦੇਖ ਸਕਦੇ ਹੋ ਫਿਰ ਉੱਤਰ ਪੂਰਬੀ ਇਲਾਕਿਆਂ ਦੇ ਵਿੱਚ ਪੰਜਾਬ ਦੇ ਵਿੱਚ ਹਲਕੀ ਤੋਂ ਦਰਮਿਆਨੀ ਵਰਖਾ ਮਾੜੀ ਮੋਟੀ ਆ ਜਿਹੜੀ ਉਹ ਹੋ ਸਕਦੀ ਹੈ। ਬਾਕੀ ਓਵਰਆਲ ਪੰਜਾਬ 'ਚ ਮੌਸਮ ਖੁਸ਼ਕ ਰਹੂਗਾ, ਲੇਕਿਨ ਗੁਜਰਾਤ, ਰਾਜਸਥਾਨ ਦੇ ਪੂਰਬੀ ਭਾਗ, ਮੱਧ ਪ੍ਰਦੇਸ਼, ਗੁਜਰਾਤ ਦੇ ਭਾਗਾਂ ਦੇ ਵਿੱਚ ਅਤੇ ਜਿਹੜਾ ਹੈਗਾ ਬਿਹਾਰ, ਛੱਤੀਸਗੜ੍ਹ ਅਤੇ ਪੂਰਬੀ ਉੱਤਰ ਪ੍ਰਦੇਸ਼ 'ਚ ਭਾਰੀ ਵਰਖਾ ਹੋਣ ਦੀ ਸੰਭਾਵਨਾ। ਉਸ ਤੋਂ ਬਾਅਦ ਗੱਲ ਕਰ ਲਈਏ ਆਪਾਂ 5 ਤਰੀਕ ਦੀ। 5 ਤਰੀਕ ਨੂੰ ਜਿਹੜੀ ਆ ਐਕਸਿਸ ਆਫ ਮੌਨਸੂਨ ਆ ਜਿਹੜੀ ਉੱਤਰ ਦੀ ਤਰਫ ਸ਼ਿਫਟ ਹੋ ਜਾਣੀ ਆ, ਜਿਹਦੇ ਕਰਕੇ ਪੱਛਮੀ ਉੱਤਰ ਪ੍ਰਦੇਸ਼, ਹਰਿਆਣਾ, ਦਿੱਲੀ, ਪੰਜਾਬ ਦੇ ਉੱਤਰੀ, ਪੱਛਮੀ ਅਤੇ ਪੂਰਬੀ ਇਲਾਕਿਆਂ ਦੇ ਵਿੱਚ, ਇਸੇ ਤਰ੍ਹਾਂ ਜੰਮੂ ਕਸ਼ਮੀਰ ਦੇ ਭਾਗਾਂ 'ਚ, ਹਿਮਾਚਲ ਦੇ ਭਾਗਾਂ 'ਚ ਅਤੇ ਆਪਣੇ ਬਿਹਾਰ, ਛੱਤੀਸਗੜ੍ਹ ਦੇ ਵਿੱਚ ਭਾਰੀ ਵਰਖਾ ਹੋਣ ਦੀ ਸੰਭਾਵਨਾ, ਕਿਉਂਕਿ ਇੱਧਰੋਂ ਇੱਕ ਤਾਂ ਲੋ ਪ੍ਰੈਸ਼ਰ ਏਰੀਆ ਜਿਹੜਾ ਉਹ ਬਣ ਜਾਣਾ ਅਤੇ ਛੱਤੀਸਗੜ੍ਹ ਦੇ ਭਾਗਾਂ 'ਤੇ ਆ ਜਾਊਗਾ ਅਤੇ ਉੱਧਰੋਂ ਇੱਕ ਵੈਸਟਰਨ ਡਿਸਟਰਬੈਂਸ ਹੋਣ ਦੀ ਤਿਆਰੀ ਹੋ ਜਾਣੀ ਆ। ਗੱਲ ਆਪਾਂ ਕਰ ਲਈਏ 6 ਤਰੀਕ ਦੀ। 6 ਤਰੀਕ ਨੂੰ ਤੁਸੀਂ ਦੇਖ ਸਕਦੇ ਹੋ ਜੰਮੂ ਕਸ਼ਮੀਰ ਦੇ ਵਿੱਚ, ਹਿਮਾਚਲ, ਉੱਤਰਾਖੰਡ, ਪੰਜਾਬ, ਹਰਿਆਣਾ, ਪੱਛਮੀ ਉੱਤਰ ਪ੍ਰਦੇਸ਼, ਬਿਹਾਰ, ਛੱਤੀਸਗੜ੍ਹ, ਮੱਧ ਪ੍ਰਦੇਸ਼, ਇਹਨਾਂ ਸਾਰੇ ਭਾਗਾਂ ਦੇ ਵਿੱਚ ਮੂਸਲਾਧਾਰ ਵਰਖਾ ਹੋ ਸਕਦੀ ਹੈ। ਗੱਲ ਆਪਾਂ ਕਰ ਲਈਏ 7 ਤਰੀਕ ਦੀ। 7 ਤਰੀਕ ਨੂੰ ਤੁਸੀਂ ਦੇਖ ਸਕਦੇ ਹੋ ਪਾਕਿਸਤਾਨ ਦੇ ਜੰਮੂ ਦੇ ਨਾਲ ਲੱਗਦੇ ਇਲਾਕੇ, ਜੰਮੂ ਕਸ਼ਮੀਰ, ਪੰਜਾਬ ਦਾ ਸਮੁੱਚਾ ਏਰੀਆ, ਹਰਿਆਣਾ, ਮੱਧ ਪ੍ਰਦੇਸ਼ ਦਾ ਏਰੀਆ, ਇਹਨਾਂ 'ਚ ਦਰਮਿਆਨੀ ਤੋਂ ਭਾਰੀ ਵਰਖਾ ਹੋ ਸਕਦੀ ਆ। 7 ਤਰੀਕ ਨੂੰ ਬਹੁਤ ਸਾਰੇ ਇਲਾਕੇ ਦੇ ਵਿੱਚ ਜ਼ਬਰਦਸਤ ਵਰਖਾ ਹੋਊਗੀ। ਉਸ ਤੋਂ ਬਾਅਦ ਗੱਲ ਕਰੀਏ ਆਪਾਂ 8 ਤਰੀਕ ਦੀ। 8 ਤਰੀਕ ਨੂੰ ਫਿਰ ਤੁਸੀਂ ਦੇਖ ਸਕਦੇ ਹੋ ਜੰਮੂ ਕਸ਼ਮੀਰ ਦੇ ਕਈ ਭਾਗ ਤੇ ਪੰਜਾਬ ਦਾ ਸਮੁੱਚਾ ਏਰੀਆ, ਹਰਿਆਣਾ, ਪੱਛਮੀ ਉੱਤਰ ਪ੍ਰਦੇਸ਼, ਮੱਧ ਪ੍ਰਦੇਸ਼, ਬਿਹਾਰ, ਛੱਤੀਸਗੜ੍ਹ ਦੇ ਭਾਗਾਂ 'ਚ ਮੂਸਲਾਧਾਰ ਵਰਖਾ ਹੋਣ ਦੀ ਸੰਭਾਵਨਾ। ਉਸ ਤੋਂ ਬਾਅਦ ਗੱਲ ਕਰ ਲੈਂਦੇ ਆਪਾਂ 9 ਤਰੀਕ ਦੀ। 9 ਤਰੀਕ ਨੂੰ ਫਿਰ ਪੰਜਾਬ ਦੇ ਵਿੱਚ, ਜੰਮੂ ਕਸ਼ਮੀਰ ਦੇ ਵਿੱਚ, ਹਿਮਾਚਲ 'ਚ, ਉੱਤਰਾਖੰਡ ਦੇ ਵਿੱਚ ਤੇ ਪੱਛਮੀ ਉੱਤਰ ਪ੍ਰਦੇਸ਼ ਤੇ ਮੱਧ ਪ੍ਰਦੇਸ਼ ਦੇ ਜ਼ਿਆਦਾਤਰ ਭਾਗਾਂ ਦੇ ਵਿੱਚ ਭਾਰੀ ਵਰਖਾ ਹੋਣ ਦੀ ਸੰਭਾਵਨਾ। ਗੱਲ ਆਪਾਂ ਕਰ ਲੈਂਦੇ ਹਾਂ 10 ਤਰੀਕ ਦੀ। 10 ਤਰੀਕ ਨੂੰ ਗਤੀਵਿਧੀਆਂ ਜਿਹੜੀਆਂ ਉੱਤਰ ਭਾਰਤ 'ਚੋਂ ਘੱਟ ਜਾਣੀਆਂ ਤੇ ਇੱਧਰ ਆਪਣੇ ਬੰਬੇ ਵੱਲ, ਗੋਆ ਤੇ ਮੱਧ ਪ੍ਰਦੇਸ਼ ਦੇ ਭਾਗਾਂ 'ਚ ਭਾਰੀ ਵਰਖਾ ਹੋ ਸਕਦੀ ਆ। ਉਸੇ ਤਰ੍ਹਾਂ ਜੇ ਆਪਾਂ ਗੱਲ ਕਰੀਏ 11 ਤਰੀਕ ਦੀ, ਤਾਂ 11 ਤਰੀਕ ਨੂੰ ਵੀ ਹਲਕੀਆਂ ਫੁਲਕੀਆਂ ਗਤੀਵਿਧੀਆਂ ਉੱਤਰ ਭਾਰਤ 'ਚ ਹੋਣਗੀਆਂ। ਜ਼ਿਆਦਾ ਵਰਖਾ ਜਿਹੜੀ ਉਹ ਮੱਧ ਭਾਰਤ ਦੇ ਵਿੱਚ, ਮੱਧ ਪ੍ਰਦੇਸ਼ ਦੇ ਵਿੱਚ ਤੇ ਇੱਧਰੋਂ ਗੁਜਰਾਤ, ਬੰਬੇ, ਗੋਆ, ਇਹਨਾਂ ਭਾਗਾਂ 'ਚ ਵਰਖਾ ਹੋ ਸਕਦੀ ਹੈ। ਇਹ ਸੀ ਅਗਲੇ 5 ਦਿਨ ਦਾ ਪੰਜਾਬ ਦਾ ਮੌਸਮ ਤੇ ਨਾਲ ਲੱਗਦੇ ਇਲਾਕਿਆਂ ਦਾ ਮੌਸਮ। ਉਮੀਦ ਕਰਦੇ ਹਾਂ ਸਾਡੇ ਵੱਲੋਂ ਦਿੱਤੀ ਗਈ ਜਾਣਕਾਰੀ ਤੁਹਾਨੂੰ ਵਧੀਆ ਲੱਗੀ ਹੋਊ। ਜੇਕਰ ਵਧੀਆ ਲੱਗੀ, ਸਾਡੀ ਵੀਡੀਓ ਨੂੰ ਲਾਈਕ, ਸ਼ੇਅਰ ਤੇ ਕਮੈਂਟ ਜ਼ਰੂਰ ਕਰਿਓ। ਸਤਿ ਸ੍ਰੀ ਅਕਾਲ।